ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ, ਸੱਚੀ ਕਹਾਣੀ, ਇੱਕ ਕੁੜੀ ਦੀ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੀ ਹੋਈ, ਵੀ ਕਿੱਦਾਂ ਉਹਦਾ ਹੱਸਦਾ ਵਸਦਾ ਘਰ ਉੱਜੜ ਗਿਆ, ਕਿਹਨੇ ਉਜਾੜਿਆ, ਕਿਹਦੀ ਸ਼ੈ 'ਚ ਆ ਕੇ, ਕਿਹਦੀ ਚੱਕ 'ਚ ਆ ਕੇ ਉਹਨੇ ਆਪਣਾ ਘਰ ਖਰਾਬ ਕਰ ਲਿਆ। ਇਹ ਕਹਾਣੀ ਆ ਇੱਕ ਕੁੜੀ ਦੀ, ਜਿਹੜੀ ਬਹੁਤ ਸੋਹਣੇ ਘਰ ਪਰਿਵਾਰ ਦੇ ਵਿੱਚ ਵਿਆਹੀ ਹੁੰਦੀ ਆ, ਬੜਾ ਵਧੀਆ ਕਾਰੋਬਾਰ ਹੁੰਦਾ ਮੁੰਡੇ ਵਾਲਿਆਂ ਦਾ ਵੀ, ਮੁੰਡਾ ਵੀ ਸੈੱਟ ਹੁੰਦਾ ਆ, ਸਾਰੀਆਂ ਸੁੱਖ ਸਹੂਲਤਾਂ ਉਹਨੂੰ ਹੁੰਦੀਆਂ, ਬੜਾ ਵਧੀਆ ਤਰ੍ਹਾਂ ਰੱਖਦੇ ਆ ਉਹਨੂੰ ਵੀ ਸਾਡੀ ਨੂੰਹ ਆ, ਬੜੇ ਪਿਆਰ ਨਾਲ। ਬਸ ਮੁੰਡੇ ਦੇ ਵਿੱਚ ਇੱਕ ਘਾਟ ਕਮੀ ਹੁੰਦੀ ਕਿ ਚਲੋ ਪੈਗ ਸ਼ੈਗ ਲਾ ਲੈਂਦਾ ਹੁੰਦਾ। ਇਹ ਵੀ ਆ ਕਿ ਪੈਗ ਲਾ ਕੇ ਕਿਸੇ ਨੂੰ ਵੱਧ ਘੱਟ ਨਹੀਂ ਕਹਿੰਦਾ ਹੁੰਦਾ, ਵੀ ਆਪਦਾ ਚਲੋ ਰੋਟੀ ਪਾਣੀ ਖਾਧਾ ਤੇ ਪੈ ਗਏ, ਵੀ ਕਿਸੇ ਨੂੰ ਕਹਿਣਾ ਨਹੀਂ। ਪਰ ਕੁੜੀ ਨਹੀਂ ਸੀ ਇਸ ਗੱਲ ਨੂੰ ਬਰਦਾਸ਼ਤ ਕਰਦੀ ਹੁੰਦੀ। ਉਹਨੇ ਹਰੇਕ ਗੱਲ ਆਪਣੇ ਮਾਂ ਪਿਓ ਦੇ ਨਾਲ ਸਾਂਝੀ ਕਰਨੀ ਵੀ ਪੀ ਕੇ ਆਇਆ, ਮੈਂ ਇਹਨੂੰ ਰੋਟੀ ਨਹੀਂ ਫੜਾਉਣੀ, ਜਾਂ ਇੱਦਾਂ ਆ ਜਾਂ ਉੱਦਾਂ ਆ, ਵੀ ਬਹੁਤ ਗੱਲਾਂ ਹੋ ਜਾਂਦੀਆਂ। ਸੋ ਜਦੋਂ ਮਾਪੇ ਧੀਆਂ ਨੂੰ ਸਮਝਾ ਦੇਣ ਤੇ ਮਸਲੇ ਸੁਲਝ ਜਾਂਦੇ ਆ, ਤੇ ਜਦੋਂ ਬਲਦੀ ਦੇ ਉੱਤੇ ਤੇਲ ਪਾ ਦੇਣ ਤੇ ਫਿਰ ਉਲਝ ਜਾਂਦੇ ਆ ਮਸਲੇ। ਸੋ ਸਮਝਾਉਣ ਦੀ ਬਜਾਏ ਉਹਨੂੰ ਚੱਕਦੇ ਹੁੰਦੇ ਸੀਗੇ। ਤੂੰ ਤੂੰ ਮੈਂ ਮੈਂ ਹੋਣ ਲੱਗ ਗਈ, ਲੜਾਈ ਝਗੜਾ ਹੋਣ ਲੱਗ ਗਿਆ। ਬੱਚੇ ਵੀ ਸੀਗੇ, ਰੁੱਸ ਕੇ ਚੱਲ ਜਾਣਾ, ਆ ਜਾਣਾ, ਚੱਲ ਜਾਣਾ, ਆ ਜਾਣਾ, ਵੀ ਫੈਸਲਾ ਹੋ ਜਾਣਾ, ਕਹਿਣਾ ਕੋਈ ਨਹੀਂ ਸੁਧਰ ਜੂਗਾ, ਸੁਧਰ ਜੂਗਾ। ਠੀਕ ਹੈ, ਉਹ ਸ਼ਰਾਬ ਪਾਣੀ ਪੀਣੋਂ ਨਹੀਂ ਹਟਿਆ। ਲੜਦੀ ਘੁਲਦੀ ਰਹੀ ਤੇ ਇੱਕ ਦਿਨ ਫਿਰ ਰਿਸ਼ਤਾ ਖਤਮ ਕਰਕੇ ਹੀ, ਤੇ ਫਿਰ ਕੰਮ ਫੇਰ ਹੀ ਨਿਬੜਿਆ ਵੀ ਖਤਮ ਕਰਕੇ ਆਪਣੇ ਮਾਪਿਆਂ ਦੇ ਘਰ ਚਲੀ ਗਈ, ਆਪਣੇ ਬੱਚਿਆਂ ਨੂੰ ਆਪਣੇ ਘਰ ਵਾਲੇ ਕੋਲ ਛੱਡ ਕੇ। ਫਿਰ ਮਾਪਿਆਂ ਦੇ ਘਰ ਰਹੀ ਕਾਫੀ ਟਾਈਮ, ਕਿਉਂਕਿ ਏਡੀ ਛੇਤੀ ਹੁਣ ਤਲਾਕ ਹੋਇਆ ਸੀ, ਏਡੀ ਛੇਤੀ ਵਿਆਹ ਵੀ ਨਹੀਂ ਸੀ ਹੋਣਾ। ਜਦੋਂ ਤੁਹਾਨੂੰ ਕੋਈ ਲਾਰਾ ਲਾ ਦੇਵੇ ਨਾ ਵੀ ਕੋਈ ਮੁੰਡਾ ਵਧੀਆ ਕੰਟਰੀ 'ਚ ਹੋਊ ਤੇ ਤੁਹਾਡੀ ਕੁੜੀ ਦਾ ਰਿਸ਼ਤਾ ਕਰਾ ਦਾਂਗੇ, ਕਈ ਵਾਰ ਇਸ ਚੱਕਰ 'ਚ ਵੀ ਆਪਾਂ ਘਰ ਦਾ ਨੁਕਸਾਨ ਕਰ ਲੈਂਦੇ ਹਾਂ। ਮਾਪਿਆਂ ਦੇ ਘਰ ਰਹੀ, ਕਹਿੰਦੀ ਸੀ ਕਿ ਮੈਂ ਇੱਥੇ ਹੀ ਜਗ੍ਹਾ ਲੈ ਕੇ ਤਾਂ ਆਪਣੇ ਭਰਾਵਾਂ ਦੇ ਲਾਗੇ ਹੀ ਰਹਿ ਲੂੰਗੀ, ਵੀ ਮੈਨੂੰ ਪੈਸੇ ਮਿਲੇ ਹੋਏ ਤਲਾਕ ਦੇ, ਮੈਂ ਇੱਥੇ ਹੀ ਘਰ ਬਣਾ ਲੈਂਦੀ ਹਾਂ, ਆਪਣੇ ਭਰਾਵਾਂ ਕੋਲ ਰਹੂੰਗੀ। ਤੇ ਕਿਸੇ ਨੇ ਸਰੀਕੇ ਦੇ ਵਿੱਚੋਂ ਸਮਝਾਇਆ ਵੀ ਤੂੰ ਆਪਣੇ ਭੈਣ ਭਰਾਵਾਂ ਦੀ ਸ਼ਰੀਕ ਬਣ ਕੇ ਰਹਿਣਾ ਆ ਇੱਥੇ, ਅੱਗੇ ਤਾਂ ਤੂੰ ਪ੍ਰਾਹੁਣਿਆਂ ਤਰ੍ਹਾਂ ਆਉਂਦੀ ਸੀ ਵੀ ਸਹੁਰੇ ਰਹਿੰਦੀ ਸੀ, ਇੱਥੇ ਸ਼ਰੀਕਣੀ ਬਣ ਕੇ ਰਹੇਂਗੀ ਤੇ ਦੁਸ਼ਮਣੀ ਪੈਣੀ। ਸ਼ਰੀਕ ਤੇ ਫਿਰ ਇੱਕ ਦੂਜੇ ਨੂੰ ਲੀਕ ਲਾਉਣ ਵਾਲਾ ਹਿਸਾਬ ਹੁੰਦਾ ਆ। ਤੇ ਫਿਰ ਕਹਿੰਦੀ ਕਿਸੇ ਨਾਲ ਦੇ ਪਿੰਡ 'ਚ ਮਕਾਨ ਦੇਖ ਲੈਂਦੀ, ਘਰ ਦੇਖ ਲੈਂਦੀ ਆ, ਵੀ ਮੈਂ ਆਪਣੇ ਵੱਖਰਾ ਰਹਿਣਾ ਆ, ਵੀ ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ, ਵੀ ਬੋਝ ਸਮਝਣਗੇ ਮੈਨੂੰ, ਮੈਂ ਆਪਣਾ ਸਿਲਾਈ ਕਢਾਈ ਜਾਣਦੀ, ਮੈਂ ਆਪਣੀ ਸਿਲਾਈ ਕਢਾਈ ਕਰਕੇ ਆਪਣਾ ਟਾਈਮ ਪਾਸ ਕਰ ਲਿਆ ਕਰੂੰ। ਫਿਰ ਕਿਤੋਂ ਰਿਸ਼ਤੇ ਦੀ ਦੱਸ ਪਈ ਤੇ ਮਾਂ ਨੇ ਕਿਹਾ ਵੀ ਚੱਲ ਰਿਸ਼ਤਾ ਕਰ ਦਿੰਦੇ ਆ। ਠੀਕ ਆ, ਉੱਥੇ ਵਿਆਹ ਕਰ ਦਿੱਤਾ। ਕੁਝ ਸਾਲ ਵੱਸੀ, ਉੱਥੇ ਵੀ ਨਹੀਂ ਬਣ ਆਈ। ਠੀਕ ਆ, ਉੱਥੋਂ ਫੇਰ ਆ ਗਈ ਆਪਦੇ ਘਰ ਮਾਂ ਪਿਓ ਕੋਲ। ਫਿਰ ਉਹਨਾਂ ਨੇ ਇੱਕ ਥਾਂ ਤੇ ਉਹਦਾ ਮਤਲਬ ਰਿਸ਼ਤਾ ਕੀਤਾ, ਉੱਥੇ ਵਿਆਹੀ। ਤੇ ਉੱਥੇ ਫਿਰ ਜਿੱਥੇ ਧੀਆਂ ਨੂੰ ਪਿੱਛੇ ਧੱਕਾ ਦੇ ਕੇ ਆਈ ਸੀ, ਤੇ ਰੱਬ ਨੇ ਕੁਝ ਸਮੇਂ ਬਾਅਦ ਉੱਥੇ ਫਿਰ ਧੀ ਦਿੱਤੀ। ਆਦਮੀ ਠੀਕ ਸੀਗਾ, ਚੰਗਾ ਸੀ, ਚਲੋ ਸ਼ਰਾਬ ਪਾਣੀ ਉਹ ਵੀ ਪੀਂਦਾ ਸੀ, ਪੀ ਕੇ ਲੜ ਘੋਲ ਉਹ ਵੀ ਲੈਂਦਾ ਸੀ, ਪਰ ਹੁਣ ਪਤਾ ਸੀਗਾ ਵੀ ਹੁਣ ਕਿਸੇ ਹੋਰ ਪਾਸੇ ਜਾ ਨਹੀਂ ਹੋਣਾ, ਤੇ ਜਿਹਨੇ ਰਿਸ਼ਤਾ ਕਰਾਇਆ ਸੀ ਉਹਦੇ ਗਲ ਆ ਕੇ ਪੈਣਾ ਵੀ ਤੁਸੀਂ ਉਦੋਂ ਦੇਖਿਆ ਨਹੀਂ ਆ, ਚੰਗਾ ਨਹੀਂ। ਉਹ ਕਹਿੰਦੀ ਵੀ ਜ਼ਰੂਰੀ ਨਹੀਂ ਵੀ ਗਲਤੀ ਮੁੰਡੇ ਦੇ ਵਿੱਚ ਹੀ ਆ, ਤੇਰੇ 'ਚ ਵੀ ਕਮੀਆਂ ਹੋ ਸਕਦੀਆਂ, ਵੀ ਤੂੰ ਉਹਨੂੰ ਹਰ ਵੇਲੇ ਬਲੇਮ ਕਰਦੀ ਆ।
ਫਿਰ ਜਦੋਂ ਘਰ ਵਾਲਾ ਕਹਿੰਦਾ ਵੀ ਜੇ ਤੂੰ ਚੱਜ ਦੀ ਹੁੰਦੀ ਤੇ ਪਹਿਲੇ ਥਾਵਾਂ ਤੇ ਨਾ ਵਸ ਕੇ ਆਉਂਦੀ, ਫੇਰ ਗੱਲਾਂ ਸੁਣੀਆਂ, ਫਿਰ ਹੋਰ ਖਿਜਣਾ, ਪਰ ਵਸਣਾ ਉੱਥੇ ਹੀ ਪਿਆ, ਕਿਉਂਕਿ ਬਾਰ-ਬਾਰ ਨਹੀਂ ਹੁਣ ਬੰਦੇ ਦਾ ਵਿਆਹ ਹੋ ਸਕਦਾ, ਵੀ ਨਾ ਉਮਰ ਹੀ ਰਹਿੰਦੀ ਆ ਵੀ ਮੈਂ ਇੱਥੋਂ ਰਿਸ਼ਤਾ ਤੋੜਿਆ, ਦੂਜੇ ਥਾਂ ਤੇ ਹੋਰ ਜਾ ਕੇ ਕਰ ਲਵਾਂ। ਸੋ ਮਾਪਿਆਂ ਦੀ ਚੱਕ ਥੱਲ ਜਿਹੜੀ ਆ ਉਹ ਧੀਆਂ ਦੇ ਘਰ ਉਜਾੜ ਦਿੰਦੀ ਆ। ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸਮਝਾ ਬੁਝਾ ਕੇ ਰੱਖਣਾ ਚਾਹੀਦਾ ਆ ਵੀ ਤੁਸੀਂ ਵਸਣਾ ਆ ਆਪਣੇ ਘਰ। ਜੇ ਕੋਈ ਮਾਰ ਕਟਾਈ ਕਰਦਾ ਤੁਹਾਨੂੰ ਜਾਂ ਕੋਈ ਵੰਡ ਵਿਹਾਰ ਆ ਵੀ ਤੁਹਾਡੇ ਨਾਲ ਕੋਈ ਪਾਰਸ਼ੈਲਿਟੀ ਕਰਦਾ ਆ, ਹਨਾ, ਵੀ ਧੋਖਾ ਕਰਦਾ ਕੁਛ, ਘਰ ਦੇ ਵਿੱਚੋਂ ਕੁਛ ਦੇ ਨਹੀਂ ਰਿਹਾ, ਫਿਰ ਗੱਲਾਂ ਹੋਰ ਹੁੰਦੀਆਂ। ਪਰ ਤੇ ਨਿੱਕੇ ਨਿੱਕੇ ਮਸਲਿਆਂ ਨੂੰ ਵੱਡੇ ਕਰ ਲਈਏ ਤੇ ਫਿਰ ਨੁਕਸਾਨ ਬਹੁਤ ਹੁੰਦਾ ਆ। ਜਰਨਾ ਧਰਨਾ ਚਾਹੀਦਾ, ਜਰਿਆ ਧਰਿਆ ਹੀ ਕੰਮ ਆਉਂਦਾ ਹੁੰਦਾ। ਕਈ ਵਾਰ ਗੁੱਸਾ ਬਹੁਤ ਆਉਂਦਾ, ਕੋਈ ਆਪਾਂ ਨੂੰ ਕੋਈ ਮਾੜੀ ਚੰਗੀ ਗੱਲ ਕਹਿ ਜੇ, ਆਪਾਂ ਕਹਿੰਦੇ ਆਪਾਂ ਉਹਨੂੰ ਜਵਾਬ ਦੇਣਾ ਆ। ਫਿਰ ਕਈ ਵਾਰ ਸੋਚ ਲਈਦਾ ਕਿ ਲਿਹਾਜ਼ ਕਰ ਲਓ, ਕੋਈ ਨਾ ਛੱਡੋ, ਕੋਈ ਫਾਇਦਾ ਨਹੀਂ। ਪਰ ਕਿਤੇ ਨਾ ਕਿਤੇ ਪਰਮਾਤਮਾ ਉਸ ਚੀਜ਼ ਦੀ ਗਵਾਹੀ ਭਰਦਾ ਹੁੰਦਾ ਆ। ਕੁਝ ਸਮੇਂ ਬਾਅਦ ਆਪਣੇ ਆਪ ਹੀ ਪਰਮਾਤਮਾ ਉਹਨਾਂ ਨੂੰ ਜਵਾਬ ਦੇ ਦਿੰਦਾ, ਆਪਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ ਪੈਂਦੀ। ਬਾਕੀ ਸੁੱਖ ਕਰਮਾਂ ਦਾ, ਜਿੱਥੇ ਤੁਹਾਡੇ ਕਹਿੰਦੇ ਹੁੰਦੇ ਆ ਵੀ ਜਿਹੜੇ ਮਰਜ਼ੀ ਦੁਨੀਆ ਦੇ ਕੋਨੇ ਚਲ ਜਾ ਤੇ ਕਰਮਾਂ 'ਚ ਸੁੱਖ ਹੈਗਾ ਤਾਂ ਮਿਲ ਹੀ ਜਾਣਾ, ਨਹੀਂ ਹੈਗਾ ਤੇ ਜਿੱਥੇ ਮਰਜ਼ੀ ਤੁਸੀਂ ਹੋਵੋ ਨਹੀਂ ਮਿਲਣਾ ਤੁਹਾਨੂੰ ਸੁੱਖ। ਸੁੱਖ ਪੈਸਿਆਂ ਦਾ ਨਹੀਂ ਹੁੰਦਾ, ਸੁੱਖ ਜੀਆਂ ਦੇ ਨਾਲ ਹੁੰਦਾ। ਘਰ ਦੇ ਵਿੱਚ ਜੀ ਹੋਣੇ ਚਾਹੀਦੇ ਆ ਰਲ ਮਿਲ ਕੇ ਰਹਿਣ ਵਾਲੇ, ਉੱਥੇ ਹੀ ਪਰਮਾਤਮਾ ਬਰਕਤਾਂ ਪਾਉਂਦਾ। ਤੇ ਜਿੱਥੇ ਅੱਡ ਅੱਡ ਝੋਲੀਆਂ ਆ ਸਾਰਿਆਂ ਦੀਆਂ, ਤਾਂ ਉੱਥੇ ਬਰਕਤ ਕੀ ਪੈਣੀ ਆ। ਸੋ ਇਹ ਸੀਗੀ ਇੱਕ ਕਹਾਣੀ ਇੱਕ ਕੁੜੀ ਦੀ, ਜਿਹਦਾ ਘਰ ਮਾਪਿਆਂ ਦੀ ਸ਼ਹਿ ਨਾਲ ਕੁਝ ਵਿਗੜ ਗਿਆ ਤੇ ਕੁਝ ਉਹ ਆਪ ਨਹੀਂ ਸੀ ਝੁਕਣਾ ਚਾਹੁੰਦੀ। ਸੋ ਕਈ ਵਾਰ ਝੁਕਣਾ ਵੀ ਜ਼ਰੂਰੀ ਹੁੰਦਾ। ਕਹਿੰਦੇ ਹੁੰਦੇ ਫਲਦਾਰ ਰੁੱਖ ਹੀ ਝੁਕਦਾ ਆ, ਜਿਹਨੂੰ ਫਲ ਨਹੀਂ ਲੱਗਾ ਹੁੰਦਾ ਉਹ ਤਾਂ ਮੁਰਦੇ ਵਾਂਗ ਆਕੜਿਆ ਰਹਿੰਦਾ ਹਮੇਸ਼ਾ। ਸੋ ਜਰ ਧਰ ਲਿਆ ਕਰੋ, ਝੁਕ ਲਿਆ ਕਰੋ, ਚੰਗਾ ਹੁੰਦਾ ਜ਼ਿੰਦਗੀ ਦੇ ਵਿੱਚ। ਕੁਝ ਫੈਸਲੇ ਸਹੀ ਹੁੰਦੇ ਆ, ਸਬਰ ਕਰਕੇ ਜੇ ਆਪਾਂ ਉਸ ਚੀਜ਼ ਨੂੰ ਸਮਝ ਲਈਏ, ਕਿਸੇ ਵੀ ਗੱਲ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੀਏ। ਪਰ ਜਦੋਂ ਤਾਣੀਆਂ ਉਲਝ ਜਾਂਦੀਆਂ ਫਿਰ ਸੁਲਝਾਉਣੀਆਂ ਬਹੁਤ ਮੁਸ਼ਕਲ ਆ, ਕਿਉਂਕਿ ਗੁੰਝਲਾਂ ਜ਼ਿਆਦਾ ਪਈਆਂ ਹੁੰਦੀਆਂ, ਉਹਨਾਂ ਨੂੰ ਕਿੱਦਾਂ ਕੱਢਣਾ ਆ। ਹਰੇਕ ਨੇ ਆਪਣਾ ਪੱਖ ਰੱਖਣਾ ਹੁੰਦਾ, ਮੈਂ ਸਹੀ ਸੀ, ਦੂਜੇ ਨੇ ਕਹਿਣਾ ਮੈਂ ਸਹੀ ਸੀ। ਸੋ ਵੀਡੀਓ ਨੂੰ ਲਾਈਕ ਕਰਨਾ ਨਹੀਂ ਭੁੱਲਣਾ, ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਜੇ ਤੁਹਾਡੇ ਵੀ ਆਸ-ਪਾਸ ਕੋਈ ਇਦਾਂ ਦੀ ਕਹਾਣੀ ਵਾਪਰੀ ਆ ਤਾਂ ਜ਼ਰੂਰ ਸਾਨੂੰ ਸੈਂਡ ਕਰ ਸਕਦੇ ਆ ਤੁਸੀਂ, ਮੈਂ ਬੋਲ ਕੇ ਜ਼ਰੂਰ ਦੱਸੂਗੀ, ਵੀਡੀਓ ਬਣਾਵਾਂਗੇ ਉਹਦੇ ਤੇ ਵੀ। ਸੋ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।